ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਬਾਅਦ ਸਮੇ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਵਿਗ ਨਸ਼ਾ ਵਿਰੋਧ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡਾ ਜਿਹੜਾ ਨਸ਼ਾ ਵਿਰੋਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਕੀਏ ਦਿੱਤੇ ਜੀ ਅਬੀ 28 ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਜਦੋਂ ਸਾਡੇ ਐਸ ਐਚਓ ਭਿੰਡਾ ਦੀ ਸਾਡੀ ਟੀਮ ਜਿਹੜੀ ਹੈ ਐਸ ਏ ਰਾਜਵੀਰ ਸਿੰਘ ਐ ਜਾਂਚ ਕਾਨਗੜ ਨੇ ਕੋਈ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਪੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਇਲਾਕੇ ਇਸ ਨੂੰ ਚੈੱਕ ਕਰਉਂਦੇ ਹਾਂ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਤੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਹੈ ਇਹ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਾਮਾਫਰ ਭਜਨ ਸਿੰਘ ਵਾਸੀ ਨਾਲੀ ਥਾਣਾ ਖਾਲੜਾ ਇਹ ਖੇਪੇ ਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਵੇਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕੀ ਪਾਕਿਸਤਾਨ ਤੋਂ ਮਨਵਾਈ ਸੀ ਇਹਨੂੰ ਉੱਥੇ ਬੇਸ ਮੰਨ ਲਓ ਜਿਹੜਾ ਇੱਕ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ ਉਥੇ ਕੇਮਪਰਾ ਹੈ ਤੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹਨਾਂ ਮਕਦਮਾ ਨੰਬਰ 295 ਅ ਜੁਰਮਾ 21C 885 ਐਂਡੀਪੀਐਸ ਐਕਟ ਦਾ ਥਾਣਾ ਕ੍ਰਿੰਦਾ ਸਾਡਾ ਜਿਹੜਾ ਸਥਾਪਿਤ ਜਿੰਦਾ ਉਹਦੇ 'ਚ ਦਰਜ ਕੀਤਾ। ਬਾਕੀ ਇਹਦੀ ਜਿਹੜੀ ਅਗੇ ਤਫਤੀਸ਼ ਜਿਹੜੀ جاری ਹੈ ਕਿ ਹੋਰ ਇਹਨੂੰ ਇਹਨੇ ਸਪਲਾਈ ਕਰਨਾ ਸੀ ਉਹਦੀ ਤਹਿਕੀਕਾਤ ਕਰ ਰਹੇ ਨੇ। ਇਹ ਨੀਮਰ ਕਿੰਨੇ ਸਾਰੇ ਦੀ ਇਹ 23-24 ਸਾਲ ਉਮਰ ਹੈ ਇਹ ਜਿੰਨੀ ਛੋਟੀ ਉਮਰ ਹੈ ਆਜਾ ਜਿਸ ਨਾਲ ਇਹ ਲੱਗਦਾ ਕਿ ਕਲਾ ਜਿੱਕੇ ਨਾਲ ਸਾਥੀ ਨਹੀਂ ਹੁੰਦੇ ਇਹ ਕੋਸ਼ਿਸ਼ ਕਰ ਰਹੇ ਹਨ ਸਮਾਂ ਥੋੜਾ ਸੀ ਜੇ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਸ਼ਾਮ ਦੀ ਨਾਜ਼ਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ-ਕਿੱਥੋਂ ਮੰਗਾਈ ਇਹਨੇ ਸਪਲਾਈ ਕਿਹਨੂੰ ਕਰਨੀ ਸੀ ਇਹਦੀ ਗੱਲ ਤਾਂ ਰੱਖਿਆ ਹੁੰਦੇ ਨੇ ਕਿ ਅਮੀ ਮੁਸ਼ਕਿਲ ਹੈ ਸਰ ਹੋਰ ਵੀ ਇਹਦੇ ਲਿੰਕ ਨੂੰ ਹੋਣ ਜਾਂ ਹੋਰ ਕਿਹੜੇ ਖੇਤ ਦੇ ਕੋਲ ਹੋਵੇ ਤਾਂ ਇਹਦੇ ਸਾਥੀਆਂ ਕੋਲ ਦੋਹੋ ਸਗਰੀ ਇਹਦੇ ਬਾਰੇ ਹੁਣ ਬਸ ਪੇਸ਼ਕਰਨ ਚੱਲੇ ਆ ਇਹਦਾ ਜੈਸਾਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਵੀ ਛਾਨਨੀ ਦੁਬਾਰਾ ਸਟਾਰਟ ਕਰਾਂਗੇ ਸਰ ਇਹਦੇ ਨਾਲ ਪਹਿਲਾਂ ਵੀ ਕੋਈ ਇਸ ਮਾਮਲੇ ਪਹਿਲਾਂ ਤੇ ਮਾਮਲਾ ਖੋਤੇ ਦਰਜ ਨਹੀਂਗਾ ਸਪੰਦ ਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈਕ ਸਰ ਕੋਈ ਪਤਾ ਲੱਗਾ ਪਾਕਿਸਤਾਨ ਦੇ ਕਿਸ ਸਰਕਰ ਦੇ ਸੰਪਰਕ ਦੇ ਕੋਈ ਨਾਮ ਪਤਾ ਲੱਗ ਗਿਆ ਫੋਨ ਚ ਨੰਬਰ ਵੀ ਹੈਗੇ ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸਿਆ ਲੋ। ਨਾਲ ਨਹੀਂ ਕੋਈ ਇਹਦੇ ਦੁਕਾਨੇ ਤੇ ਜਿਹੜੇ ਨਾਲੀ ਦਾ ਰਹਿਣ ਵਾਲਾ ਨਾਲੀ ਹਾਂਜੀ ਨਾਲ ਨਹੀਂ ਖਾਣਾ ਖਾ ਲ ਰਿਹਾ। ਕਿੰਨੀ ਰੇਟਾਂ ਮਤਲਬ ਤੁਸੇ ਉਹ ਅਮੀ ਉਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ। ਸਿਰੇਆ ਖੇਪ ਮਿਲਿਆ। ਬਾਕੀ ਦੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੂਗਾ ਹੋਰ। ਸੜੇ ਕਾਲ ਤੋਂ ਐਕਟਿਵ ਸੀ। ਇਹ 1 ਸਾਲ ਤੋਂ 1 ਸਾਲ ਜਿੰਨੇ ਖੇਪਾਂ ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹ ਵੀ ਪੁੱਛ ਕਿਸ ਦੇ ਦੌਰਾਨ ਪਤਾ ਲੱਗੇਗਾ ਮੋਬਾਈਲ ਦੇ ਸਾਹਬ। ਹੁਣ ਕੀ ਕਰਦਾ ਸਰੇ? ਇਹ 프리 플스투 ਦਾ ਆਤਮਾ ਇਹ ਮਨੀ ਲੈ ਕੇ ਤਰਾ ਕੁਛ ਸਾਡੇ ਇਹ ਅਰਨਿੰਗ ਮਨੀ ਸ਼ਾਰਟ ਅਰਨਿੰਗ ਮਨੀ